ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਵਾਕਿਆ ਹੋਇਆ ਜਦੋਂ ਤੁਸੀਂ ਵਿਦੇਸ਼ ਜਾ ਰਹੇ ਸੀ ਤੇ ਕਿਸ ਤਰੀਕੇ ਦਾ ਬਿਹੇਵ ਜਿਹੜਾ ਤੁਹਾਡੇ ਨਾਲ ਹੋਇਆ?
ਸਰ, ਮੇਰਾ ਨਾਮ ਸ਼ੁਭਮ ਸ਼ਰਮਾ ਹੈ ਤੇ ਮੈਂ ਆਸਟ੍ਰੇਲੀਆ ਤੋਂ ਆਇਆ ਜੀ ਤੇ ਮੈਂ ਆਪਣੀ ਸਾਰੀ ਫੈਮਿਲੀ ਨਾਲ ਨਾ ਆਸਟ੍ਰੇਲੀਆ ਜਾ ਰਿਹਾ ਹਾਂ ਕੱਲ੍ਹ ਰਾਤ ਨੂੰ। ਮੇਰੀ 8:20 ਦੀ ਫਲਾਈਟ ਸੀਗੀ ਏਅਰ ਇੰਡੀਆ ਤੋਂ, ਜੋ ਕਿ ਮੇਰਾ ਕੱਲ੍ਹ ਜਦੋਂ ਮੈਂ ਜਾਣਾ ਇੱਥੋਂ ਰਾਹ 'ਚ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦੇ ਨਾਲ ਤੇ ਮੈਨੂੰ ਪਹੁੰਚਦੇ ਪਹੁੰਚਦੇ 7:10 ਵੱਜ ਗਏ। ਜਦੋਂ ਮੈਂ ਕਾਊਂਟਰ 'ਤੇ ਪਹੁੰਚਿਆ ਸਰ, ਤੇ ਮੇਰੇ ਅੱਗੇ ਜਿੱਥੇ ਚੈੱਕ ਇਨ ਕਾਊਂਟਰ ਸੀ, ਉਹਦੇ ਅੱਗੇ ਦੋ ਜਣੇ ਅੱਗੇ ਹੋਰ ਖਲੋਤੇ ਸੀ, ਉਹਨਾਂ ਨਾਲ ਡੀਲ ਕਰ ਰਹੇ ਸੀ ਉਹ। ਤੇ ਸਾਨੂੰ ਪੰਜ ਜਣਿਆਂ ਨੂੰ ਆਉਂਦਾ ਵੇਂਹਦੇ ਤੇ ਕਹਿੰਦੇ ਵੀ ਚਲੋ ਚਲੋ, ਤੁਸੀਂ ਤਾਂ ਬੜੇ ਲੇਟ ਹੋ ਗਏ, ਤੁਹਾਡਾ ਨਹੀਂ ਕਰ ਸਕਦੇ। ਤੇ ਅਸੀਂ ਰਿਕੁਐਸਟ ਕੀਤੀ ਵੀ ਪਲੀਜ਼ ਆਪਾਂ ਐਡੇ ਲੇਟ ਨਹੀਂ, ਤੁਸੀਂ ਇਹਨਾਂ ਦੀ ਤੇ ਕਰ ਹੀ ਦੇ ਜੇ। ਫਿਰ ਉਹ ਚੀਜ਼ ਮੰਨਣ ਤੇ ਉਹ ਰਾਜ਼ੀ ਹੋ ਗਏ ਸਾਡੇ ਨਾਲ। ਚਲੋ ਸਾਡਾ ਸਾਰਾ ਫਿਰ ਉਹਨਾਂ ਨੇ 5-10 ਮਿੰਟ ਸਿਰਫ ਇਹ ਚੀਜ਼ ਵੇਸਟ ਕਰਤੇ, ਆਪਣੀ ਆਈਡੀ ਦਿਖਾਓ। ਮੈਨੂੰ ਮੇਰੀ ਆਈਡੀ ਪੁੱਛਦੇ ਸੀ, ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਸੀ, ਪਾਸਪੋਰਟ ਇਹਨਾਂ ਦਾ ਫੜਦੇ ਸੀ ਤੇ ਵੀਜ਼ਾ ਕਿਸੇ ਹੋਰ ਦਾ ਪੁੱਛ ਲੈਂਦੇ। ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇੱਕ ਇੱਕ ਕਰਕੇ ਇੱਕ ਇੱਕ ਬੰਦੇ ਦੀ ਚੀਜ਼ ਪੁੱਛੋ। ਤੇ ਉਹ ਚੀਜ਼ ਕਰਕੇ ਸ਼ਾਇਦ ਉਹ ਥੋੜੇ ਹੋਰ ਖੱਪ ਗਏ ਨਾ ਅੰਦਰੋਂ ਵੀ ਸਾਨੂੰ ਕਿਉਂ ਟੋਕਣ ਡਏ ਆ ਇਹ। ਤੇ ਉਹ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਆਪਣੇ ਬੈਗ ਜਿਹੜੇ ਆ ਨਾ ਵੇਟ ਕਰਾਉਣ ਵਾਸਤੇ ਰੱਖ ਦਿਓ। ਅਸੀਂ ਆਪਣੇ ਸਾਰੇ ਬੈਗ ਵੇਟ ਕਰਾਉਣ ਵਾਸਤੇ ਰੱਖੇ। ਓਨੀ ਦੇਰ ਨੂੰ ਉਹਨੇ ਆ ਜਿਹੜੇ ਬੋਰਡਿੰਗ ਪਾਸ ਆ ਸਾਰਿਆਂ ਦੇ ਕੱਢ ਕੇ ਤੇ ਟੇਬਲ ਤੇ ਰੱਖਤੇ ਹੋਏ ਸੀ। ਤੇ ਜਿਹੜਾ ਮੇਰੇ ਇਕੱਲੇ ਦਾ ਬੋਰਡਿੰਗ ਪਾਸ ਉਹਨੇ ਆਪਣੇ ਕੋਲ ਰੱਖਿਆ ਸੀ, ਜਿੱਥੇ ਉਹਨੇ ਬੈਗਾਂ ਦੀਆਂ ਸਲਿੱਪਾਂ ਲਾਉਣੀਆਂ ਸੀ ਪਿੱਛੇ ਵੀ ਜਿਹੜੇ ਬੈਗਾਂ ਦੀ ਆਈਡੀ ਹੁੰਦੀ ਆ। ਤੇ ਵੇਟ ਕਰਕੇ ਕਹਿੰਦਾ 7 ਕਿਲੋ ਜ਼ਿਆਦਾ ਆ ਤੁਹਾਡਾ, ਤੁਹਾਨੂੰ 21,000 ਰੁਪਇਆ ਪੇ ਕਰਨਾ ਪੈਣਾ ਆ। ਤੇ ਅਸੀਂ ਕਿਹਾ ਹੋਰ ਕੋਈ ਆਪਸ਼ਨ? ਕਹਿੰਦੇ ਨਹੀਂ, ਹੋਰ ਕੋਈ ਆਪਸ਼ਨ ਨਹੀਂ ਹੈਗੀ। ਅਸੀਂ ਕਿਹਾ ਜੇ ਅਸੀਂ ਬੈਗ ਬਾਹਰ ਕਿਸੇ ਨੂੰ ਫੜਾ ਦਈਏ ਤੇ ਉਹ 'ਚੋਂ ਬੋਲਿਆ ਨਹੀਂ ਕੁਛ ਵੀ ਸਾਨੂੰ, ਹਨਾ। ਤੇ ਓਨੀ ਦੇਰ ਨੂੰ ਮੈਂ ਸਾਈਡ ਤੇ ਹੋ ਗਿਆ ਇੱਕ ਮਿੰਟ, ਮੈਂ ਕਿਹਾ ਮੈਂ ਕਿਸੇ ਨੂੰ ਫੋਨ ਲਾ ਲੈਣਾ, ਮੈਨੂੰ ਬੰਦੇ ਜਿਹੜੇ ਛੱਡਣ ਆਏ ਮੇਰੇ ਯਾਰ ਦੋਸਤ ਬਾਹਰ ਜਾਂ ਰਿਸ਼ਤੇਦਾਰ, ਤੇ ਉਹ ਮੈਂ ਕਿਹਾ ਮੇਰੇ ਕੋਲ ਬੈਗ ਲੈ ਜਾਣਗੇ ਆ ਕੇ। ਮੈਂ ਦੋ ਵਾਰੀ ਫੋਨ ਕੀਤਾ, ਪਹਿਲੀ ਵਾਰੀ ਚੁੱਕਿਆ ਨਹੀਂ, ਉਹ ਡਰਾਈਵ ਕਰਦਾ ਪਿਆ, ਦੂਜੀ ਵਾਰੀ ਫੋਨ ਚੁੱਕਿਆ ਉਹਨੇ, ਮੈਨੂੰ ਕਿਹਾ ਵਾਪਸ ਆ ਜਾ ਬਸ। ਮੇਰਾ ਇੰਨਾ ਕੁ ਵਾਰ ਲਾਇਆ। ਓਨੀ ਦੇਰ ਨੂੰ ਜਦੋਂ ਮੈਂ ਵਾਪਸ ਆਇਆ, ਇਹਨਾਂ ਨੂੰ ਕਹਿ ਚੁੱਕਿਆ ਸੀ ਬੰਦ ਕਰ ਦਿਓ, ਤੁਹਾਡੀ ਨਹੀਂ ਬੋਰਡਿੰਗ ਹੋ ਸਕਦੀ, ਤੁਸੀਂ ਬੰਦ ਕਰ ਦਿਓ। ਤੇ ਮੈਂ ਦਵਾ ਦਵ ਆਇਆ, ਮੈਂ ਜਦੋਂ ਵੇਖਿਆ ਵੀ ਉਹ ਮੰਨਣ ਨਹੀਂ ਡਿਆ ਬੰਦ ਕਰ ਦਿਓ, ਉੱਥੇ ਬੋਰਡਿੰਗ ਪਾਸ ਪਏ, ਮੈਂ ਫੜ ਲਏ ਆਪਣੇ ਬੋਰਡਿੰਗ ਪਾਸ, ਹਨਾ। ਜਦੋਂ ਉਹਨੇ ਵੇਖਿਆ ਮੈਂ ਬੋਰਡਿੰਗ ਪਾਸ ਫੜ ਲਿਆ, ਜਿਹੜਾ ਮੇਰੇ ਵਾਲਾ ਉਹਦੇ ਕੋਲ ਸੀਗਾ ਨਾ, ਉਹਨੇ ਉਸੇ ਟਾਈਮ ਫਾੜਤਾ। ਤੇ ਜਿਹੜੀਆਂ ਉਹਨੇ ਸਲਿੱਪਾਂ ਲਾਈਆਂ ਬੈਗ ਤੇ, ਉਹ ਨਾਲ ਉਹ ਵੀ ਉਹਨੇ ਉਸੇ ਟਾਈਮ ਫਾੜਤੀਆਂ। ਤੇ ਜਿਹੜੀਆਂ ਉਹਨੇ ਬੈਗ ਦੇ ਨਾਲ ਅਟੈਚ ਕੀਤੀਆਂ ਸੀ ਨਾ ਸਲਿੱਪਾਂ ਜਿਹੜੀਆਂ ਅੰਦਰ ਜਾਣੀਆਂ ਸੀਗੀਆਂ, ਉਹਨੇ ਨਾਲ ਹੀ ਉਹ ਵੀ ਫਾੜਨੀਆਂ ਸ਼ੁਰੂ ਕਰਤੀਆਂ। ਤੇ ਇਹਨਾਂ ਨੂੰ ਕਹਿਣ ਲੱਗ ਪਿਆ ਵੀ ਤੁਹਾਡਾ ਨਹੀਂ ਹੁਣ ਹੋ ਸਕਦਾ, ਤੁਸੀਂ ਨਹੀਂ ਜਾ ਸਕਦੇ। ਅਸੀਂ ਕਿਹਾ ਵੀ ਅਸੀਂ 21,000 ਜਿਹੜਾ ਤੁਸੀਂ ਮੰਗ ਰਹੇ, ਅਸੀਂ ਉਹ ਵੀ ਦੇ ਦਿੰਨੇ ਆ। ਉਹਦੇ ਉੱਤੇ ਵੀ ਜੇ 5-10 ਮਿੰਟ ਅਸੀਂ ਤੁਹਾਨੂੰ ਲੇਟ ਕੀਤਾ, ਉਹਦੀ ਪੈਨਲਟੀ, ਉਹਦੇ ਉੱਤੇ ਪੈਨਲਟੀ ਵੀ ਦੇ ਦਿੰਨੇ ਆ ਤੁਹਾਨੂੰ, ਵੀ ਜੋ ਵੀ ਤੁਹਾਡਾ ਜੋ ਬਣਦਾ ਅਸੀਂ ਦੇ ਦਿੰਨੇ ਆ। ਸਾਡਾ ਸਿਡਨੀ ਪਹੁੰਚਣਾ ਬਹੁਤ ਜ਼ਰੂਰੀ ਆ। ਅਸੀਂ 4-5 ਲੱਖ ਰੁਪਏ ਦੀਆਂ ਟਿਕਟਾਂ ਖਰਚੀਆਂ ਆ। ਸੇਮ ਖੱਜਲ ਖੁਆਰੀ ਜੋ ਮੈਂ ਆਪਣਾ ਸਿਡਨੀ ਤੋਂ ਅੰਮ੍ਰਿਤਸਰ ਆਉਣਾ ਸੀ, ਉਦੋਂ ਵੀ ਦਿੱਲੀ ਇਹਨਾਂ ਦੀ ਫਲਾਈਟ ਲੇਟ ਹੋ ਗਈ ਸੀ, ਉਹਦੇ ਕਰਕੇ ਮੇਰੀ ਕਨੈਕਟਿੰਗ ਫਲਾਈਟ ਕੈਂਸਲ ਹੋਈ ਸੀ। ਉਹਦੇ ਕਰਕੇ ਮੈਂ 10 ਘੰਟੇ ਇੱਥੋਂ ਡਰਾਈਵ ਕਰਕੇ ਆਇਆ ਦਿੱਲੀ ਤੋਂ, ਹਨਾ, ਅੰਮ੍ਰਿਤਸਰ ਤੱਕ। ਉਦੋਂ ਵੀ ਤੁਸੀਂ ਖੱਜਲ ਕੀਤਾ, ਤੁਸੀਂ ਹੁਣ ਫੇਰ ਖੱਜਲ ਕਰ ਰਹੇ ਹੋ। ਅਸੀਂ ਪੰਜ ਜਣੇ ਆ, ਅਸੀਂ ਤਾਂ ਚਲੋ ਆਨੇ ਆ, ਇਹ ਵਿਚਾਰਿਆਂ ਦਾ ਪਹਿਲੀ ਵਾਰੀ ਜਾਣਾ ਸੀ ਇਹਨਾਂ ਨੇ, ਹਨਾ। ਇਹ 70 ਸਾਲ ਦੇ, ਉਹਨਾਂ ਨੇ ਇੰਨੇ ਹੱਥ ਜੋੜ ਜੋੜ ਕੇ ਤਰਲੇ ਮਾਰੇ ਉਹਨਾਂ ਨੂੰ ਵੀ ਸਾਨੂੰ ਜਾਣ ਦਿਓ, ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ।
ਉਹਨਾਂ ਨੂੰ ਇੱਥੇ ਤੱਕ ਕਿਹਾ ਸੀ
ਕਿ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ, ਵੀ ਸਾਨੂੰ ਇਦਾਂ ਨਾ ਕਰੋ, ਸਾਨੂੰ ਹਰਾਸ ਨਾ ਕਰੋ ਇਹ ਚੀਜ਼ ਤੇ, ਵੀ ਸਾਨੂੰ ਜਾਣ ਦਿਓ, ਤੁਸੀਂ ਕਰ ਸਕਦੇ ਜੇ, ਹਲੇ 45-50 ਮਿੰਟ ਪੂਰੇ ਪਏ ਆ ਪਿੱਛੇ ਫਲਾਈਟ ਉੱਡਣ 'ਚ, ਹਨਾ ਜੀ। ਇਹ ਕੋਈ 7:20, 25, 30 ਦੀ ਗੱਲ ਹੋਣੀ ਆ ਜਦੋਂ ਇਹ ਸਾਰੀ ਗੱਲ ਹੋ ਰਹੀ ਵੀ ਹਲੇ 8:20 ਤੇ ਫਲਾਈਟ ਉੱਡਣੀ ਆ। ਤੇ ਜੋ ਇਹਨਾਂ ਦੀ ਬੋਰਡਿੰਗ ਪਾਸ ਵੀ ਕਹਿ ਰਿਹਾ ਵੀ 20 ਮਿੰਟ ਪਹਿਲਾਂ ਗੇਟ ਕਲੋਜ਼ ਹੁੰਦੇ ਆ।
ਤੇ ਪਰ ਉਹਨਾਂ ਨੇ ਨਹੀਂ ਮੰਨਿਆ। ਆਪਾਂ ਪੂਰੇ 35 ਤੋਂ 40 ਮਿੰਟ, ਜਦੋਂ ਤੱਕ 8:20 ਨਹੀਂ ਆਏ, ਉਹਨਾਂ ਦੇ ਪੂਰੇ ਤਰਲੇ ਹੀ ਮਾਰਦੇ ਰਹੇ ਆ ਵੀ ਭਾਜੀ ਤੁਸੀਂ 5 ਮਿੰਟ ਪਹਿਲਾਂ ਜਾਣ ਦਿਓ। ਉਹਨਾਂ ਨੇ ਨਹੀਂ ਜਾਣ ਦਿੱਤਾ। ਇੱਕ ਸਰਦਾਰ ਜੀ ਆਏ ਉੱਥੋਂ, ਉਹ ਪੂਰੀ ਲਿਸਟ ਲੈ ਕੇ ਆਏ ਤੇ ਉਹ 'ਚ ਉਹ ਕਹਿੰਦੇ ਵੀ ਆਹ ਪੰਜ ਜਣੇ ਹੈਗੇ, ਇਹਨਾਂ ਨੂੰ ਜਾਣ ਦੇਣਾ ਆ। ਤੇ ਜਿਹੜਾ ਉਹਨਾਂ ਦਾ ਮੈਨੇਜਰ ਸੀ ਸਮਰਜੀਤ ਸਰਕਾਰ, ਉਹ ਕਹਿੰਦੇ, ਕਹਿ ਤਾ ਨਹੀਂ, इनको नहीं जाने देंगे। ਤੇ ਮੈਂ ਕਿਹਾ ਭਾਈ ਤੁਸੀਂ ਕੈਸ਼ ਲੈ ਲਓ, ਤੁਸੀਂ ਅਕਾਊਂਟ 'ਚ ਟ੍ਰਾਂਸਫਰ ਕਰਾ ਲਓ ਪੈਸੇ, ਜਿੱਦਾਂ ਲੈਣੇ ਮੇਰੇ ਕੋਲ ਪੈਸੇ ਲੈ ਲਓ। अब नहीं हो पाएगा, काउंटर हमने कैश क्लोज कर दिया, अब जो मर्जी कर लो, जैसे मर्जी कर लो, अब नहीं हम जाने देंगे। ਤੇ ਮੈਂ ਜਿਹੜੇ ਨਾਲ ਦੇ ਸੀ, ਜਿਹੜੇ ਥੋੜੇ ਫਿਰ ਵੀ ਠੀਕ ਸੀਗੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਕਿਹਾ ਸ਼ਾਇਦ ਤੁਸੀਂ ਰਿਕੁਐਸਟ ਕਰ ਦਿਓ ਵੀ ਸ਼ਾਇਦ ਸਾਨੂੰ ਜਾਣ ਦੇਣ ਵੀ। ਤੇ ਉਹਨੇ ਉਹਨਾਂ ਨੂੰ ਘੂਰੀ ਜਿਹੀ ਵੱਟਤੀ ਤੇ ਉਹਨਾਂ ਨੇ ਵੀ ਸਾਨੂੰ ਕੋਈ ਅੱਗੋਂ ਇਦਾਂ ਦਾ ਰਿਸਪੌਂਸ ਨਹੀਂ ਦਿੱਤਾ। ਕਹਿੰਦੇ ਨਹੀਂ, ਸਰ ਨੇ बोल दिया, नहीं जा सकोगे अब। ਤੇ ਮੈਂ ਉਹਨਾਂ ਨੂੰ ਫਿਰ ਵੀ ਕਿਹਾ, ਮੈਂ ਕਿਹਾ ਵੇਖੋ ਹਰ ਚੀਜ਼ 'ਚ ਕੋਈ ਨਾ ਕੋਈ ਹੱਲ ਹੁੰਦਾ ਆ, 5 ਮਿੰਟ ਵੀ ਅਸੀਂ ਤੁਹਾਨੂੰ ਲੇਟ ਕਰਨ ਨੂੰ ਨਹੀਂ ਕਹਿੰਦੇ। ਕਿੰਨੀ ਕੁ ਏਅਰਪੋਰਟ ਹੈਗਾ ਅੰਮ੍ਰਿਤਸਰ ਦਾ, ਸਿਰਫ ਤੁਸੀਂ ਚਾਰ ਪੌੜੀਆਂ ਉੱਪਰ ਚੜ੍ਹਦੇ ਤੇ ਤੁਹਾਡੇ ਗੇਟ ਆ ਜਾਂਦੇ ਆ, ਸਾਨੂੰ 10 ਮਿੰਟ ਵੀ ਨਹੀਂ ਲੱਗਣੇ ਜੇ ਤੁਸੀਂ ਹੁਣੇ ਜਾਣ ਦੋ ਨਾ, 20-25 ਮਿੰਟ ਪਏ ਆ। ਉਹ ਕਹਿੰਦੇ ਨਹੀਂ, ਹੁਣ ਤੁਸੀਂ ਨਹੀਂ ਜਾ ਸਕਦੇ, ਠੀਕ ਹੈ ਜੀ। ਚਲੋ ਜੀ, ਅਸੀਂ ਉੱਥੇ 8:20 ਤੱਕ ਪੂਰਾ ਟਰਾਈ ਕੀਤਾ ਵੀ ਸ਼ਾਇਦ ਸਾਨੂੰ ਲਾਸਟ ਮਿੰਟ ਤੇ ਅਲਾਉ ਕਰ ਦੇਣ, ਜਾਣ ਦੇਣ, ਉਹਨਾਂ ਨੇ ਨਹੀਂ ਜਾਣ ਦਿੱਤਾ।
ਬਟ ਉਹਨਾਂ ਨੇ ਸਾਨੂੰ ਉਹ ਟਾਈਮ ਦੇ ਵਿੱਚ ਵੀ ਮਿਸਲੀਡ ਕੀਤਾ ਤਾਂ ਕਿ ਅਸੀਂ ਕੋਈ ਹੋਰ ਡਿਸੀਜਨ ਨਾ ਲੈ ਸਕੀਏ। ਉਹ ਬੰਦਾ ਕਹਿੰਦਾ ਰਿਹਾ ਮੈਂ ਤੁਹਾਡੀ ਨਾ ਦੂਜੀ ਫਲਾਈਟ 'ਚ ਹੈਲਪ ਕਰਾ ਦੂੰਗਾ, ਏਦਾਂ ਕੁਝ, ਮਤਲਬ ਸਾਡੀ ਗੱਲਾਂ ਸੁਣਦਾ ਰਿਹਾ। ਸਾਨੂੰ ਉਹਨੇ ਇੱਕ ਇਹ ਨਹੀਂ ਕਹਿਤਾ ਕਿ ਤੁਸੀਂ ਸਾਡੀ ਰਿਕੁਐਸਟ, ਉਹਨੇ ਸਾਡੇ ਤੋਂ ਰਿਕੁਐਸਟ ਕਰਾਈਆਂ 49 ਮਿੰਟਸ, ਸਾਡੇ ਕੋਲ ਰਿਕਾਰਡਿੰਗਸ ਆ, ਸਾਡੇ ਕੋਲ ਕਲਿੱਪਸ ਆ। ਉਹਨੇ ਪੂਰੀ ਦੇਰ ਸਾਡੇ ਤੋਂ, ਮਤਲਬ ਉਹਦੀ ਈਗੋ ਉਹਨੇ ਮਾਲਿਸ਼ ਕਰਾਉਣੀ ਸੀ, ਉਹਨੇ ਪੂਰੀ ਕਰਾਈ ਆ, ਉਹਨੇ ਆਪਣਾ ਪੂਰਾ ਟਾਈਮ ਲਿਆ। ਜਦੋਂ ਫਲਾਈਟ ਦਾ ਟਾਈਮ ਹੋ ਗਿਆ, ਫਿਰ ਕਹਿੰਦਾ ਆਜੋ ਮੈਂ ਤੁਹਾਡੀ ਹੈਲਪ ਕਰਦਾ ਆ ਤੇ ਰੀਸ਼ਡਿਊਲ ਹੋ ਜੂਗੀ। ਤੇ ਜਿਹੜੀ ਰੀਸ਼ਡਿਊਲ ਕਾਊਂਟਰ ਤੇ ਉਹਨਾਂ ਦਾ ਸਟਾਫ ਬੈਠਾ ਸੀ, ਉਹਨਾਂ ਨੂੰ ਤੁਹਾਨੂੰ ਕਹਿੰਦੇ ਕਿ हम तो कुछ कर ही नहीं सकते। ਮਤਲਬ ਉਹਨਾਂ ਨੇ ਸਾਨੂੰ ਇੰਨਾ ਮਿਸਗਾਈਡ ਤੇ ਮਿਸਲੀਡ ਕੀਤਾ ਹੈ, ਜਸਟ ਕਾਜ਼ ਉਹਨਾਂ ਨੇ ਆਪਣੀ ਈਗੋ ਪਾਲਿਸ਼ ਕਰਾਉਣੀ ਸੀ। ਐਂਡ ਜਿਹੜੇ ਉਹਦੇ ਥੱਲੇ ਬੰਦੇ ਸੀ ਉਹ ਵੀ ਸਿਰਫ ਉਹਦੀ ਗੱਲ ਸੁਣ ਰਹੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸਾਡਾ ਮੈਨੇਜਰ ਹੀ ਜਦੋਂ ਗਲਤ ਕਰਨ ਆ ਬਈ ਜਾਂ ਜੋ ਵੀ ਕਰ ਰਿਹਾ ਸਾਡਾ ਮੈਨੇਜਰ, ਅਸੀਂ ਤਾਂ ਇਹ ਤੁਹਾਡੇ ਫੇਵਰ 'ਚ ਹੀ ਆ। ਸੋ ਤਿੰਨਾਂ ਦੇ ਸਾਡੇ ਕੋਲ ਨਾਮ ਹੈਗੇ ਸਭ ਦੇ, ਬਟ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਮਿਸਲੀਡ ਕੀਤਾ ਆ।
ਮੈਂ ਉਹਨੂੰ ਰਿਕੁਐਸਟ ਕੀਤੀ, ਉਹ ਕਹਿੰਦਾ ਵੀ ऐसा है भी आप हमारे बुजुर्ग हो, हम आपकी इज्जत करते हैं, कुर्सी लीजिए, आप बैठिए, पानी हम पिलाते हैं आपको, वही आदमी। और जो सेवा है मुझे बताइए। मैं कहा बस सेवा यही है, इन्हों कर दियो। नहीं सर, अब कुछ नहीं हम हो सकता, हम कुछ नहीं है, हमारा काम खत्म हो गया, अब आप नेक्स्ट फ्लाइट लीजिए। ਮੈਂ ਕਿਹਾ ਅਜੇ ਟਾਈਮ ਹੈਗਾ। ਅਜੇ ਮੇਰੇ ਸਾਹਮਣੇ ਉਹਨਾਂ ਨੇ ਦੋ ਫਿਰ ਆਪਣਾ ਜਿਹੜੇ ਸੀ ਉਹ ਪੈਸੇਂਜਰ ਜਿਹੜੇ ਸੀ ਉਹਨਾਂ ਨੂੰ ਆਊਟ ਕੀਤਾ। ਮੈਂ ਕਿਹਾ ਉਹ ਜਾ ਸਕਦੇ ਆ ਤੇ ਇੱਥੇ ਸਮਾਨ ਦਾ ਹੀ ਹੈ ਨਾ ਵੀ 7 ਕਿਲੋ ਜ਼ਿਆਦਾ। ਮੈਂ ਕਿਹਾ ਜੋ ਚਾਰਜਸ ਹੈ ਮੈਂ ਦੇਣ ਨੂੰ ਤਿਆਰ ਹਾਂ, ਬੋਲੋ ਕਿੰਨੇ ਪੈਸੇ ਦੇਣੇ, ਮੈਂ ਦੇ ਦੇਣਾ ਹੁਣੇ ਹੀ। ਜੇ ਕੈਸ਼ ਕਹੋਗੇ ਮੈਂ ਕੈਸ਼ ਦੇ ਦੂੰਗਾ, ਜੇ ਆਪਣਾ ਚੈੱਕ ਕਹੋਗੇ ਮੈਂ ਚੈੱਕ ਦੇ ਦੂੰਗਾ।
ਉਹਨਾਂ ਨੇ ਸਾਨੂੰ 60 ਸੈਕਿੰਡਸ ਵੀ ਨਹੀਂ ਦਿੱਤੇ ਡਿਸਾਈਡ ਕਰਨ ਲਈ।
ਇਹ ਹਰਾਸਮੈਂਟ ਦਾ ਕੀ ਕਾਰਨ ਸਮਝਦੇ ਜੇ, ਇੰਨੀ ਹਰਾਸਮੈਂਟ?
ਉਹਨਾਂ ਦੀ ਈਗੋ ਹਰਟ ਹੋਈ ਹੋਈ ਸੀ ਕਿਸੇ ਗੱਲ ਤੋਂ, ਤੇ ਉਹਨਾਂ ਨਾਲ ਇੱਕ ਕੁੜੀ ਵੀ ਕੰਮ ਕਰਦੀ ਪਈ ਸੀ ਜਿਹੜੀ ਸਾਨੂੰ ਕ੍ਰਾਸ ਕੁਐਸਚਨਿੰਗ ਕਰ ਰਹੀ ਸੀ, ਲਾਈਕ ਪੰਜ ਜਣਿਆਂ ਨੂੰ ਉਹ 15 ਕੁਐਸਚਨ ਇੱਕ ਟਾਈਮ ਤੇ ਕਰ ਰਹੀ ਸੀ। ਅਸੀਂ ਸਿਰਫ ਉਹਨੂੰ ਕਿਹਾ ਸੀ ਪਲੀਜ਼ ਇੱਕ ਵਨ ਬਾਏ ਵਨ ਸਾਡੇ ਨਾਲ ਗੱਲ ਕਰੋ, ਬਟ ਜਦੋਂ ਦੇ ਮੈਂ ਕਾਊਂਟਰ ਅਪਰੋਚ ਕੀਤਾ ਸੀ, ਉਹਨੇ ਮੇਰੇ ਤੋਂ ਉਦੋਂ ਹੀ ਅਪੋਲੋਜਾਈਜ਼ ਕਰਾ ਲਏ। ਉਦੋਂ ਵੀ 4 ਮਿੰਟ ਸੀਗੇ ਬੋਰਡਿੰਗ ਗੇਟ ਤੇ ਪਹੁੰਚ, ਮਤਲਬ ਕਾਊਂਟਰ ਤੇ ਪਹੁੰਚਣ ਦੇ, ਉਦੋਂ ਦਾ ਹੀ ਮੈਂ ਉਹਨੂੰ ਅਪੋਲੋਜਾਈਜ਼ ਕਰੀ। ਹਾਲਾਂਕਿ ਮੇਰੇ ਅੱਗੇ ਦੋ ਬੰਦੇ ਗਏ ਆ, ਇੱਕ ਬੰਦੇ ਦਾ ਉਹਨੇ 3 ਕਿਲੋ ਛੱਡਿਆ ਤੇ ਦੂਜੇ ਬੰਦੇ ਦੇ ਉਹਨੇ ਬਾਅਦ ਚ ਬੈਗ ਕਰਾਏ ਆ। ਬਟ ਉਹਦੀ main harassment the problem I think ਉਸ ਬੰਦੇ ਦੀ ਈਗੋ ਸੀਗੀ ਐਂਡ ਉਹਨੇ ਸਾਡੇ ਤੋਂ ਬਸ ਆਪਣੀ ਈਗੋ ਪਾਲਿਸ਼ ਕਰਾਈ ਆ ਸਿਰਫ।
ਕੀ ਇਸ ਦੌਰਾਨ ਤੁਹਾਡੀ ਕੋਈ ਬਹਿਸਬਾਜ਼ੀ ਵੀ ਹੋਈ ਉਹਨਾਂ ਦੇ ਨਾਲ ਜਾਂ ਲੜਾਈ ਝਗੜਾ ਵੀ ਹੋਇਆ ਜਾਂ ਤੁਸੀਂ ਵਾਪਸ ਆ ਗਏ ਬਾਅਦ ਵਿੱਚ?
ਉਹਦੇ ਤੋਂ ਬਾਅਦ ਦਾ ਦੱਸ ਦਿੰਦੇ ਆ।
ਮੈਂ ਦੱਸ ਦਿੰਦਾ ਤੁਹਾਨੂੰ ਉਸ ਤੋਂ ਬਾਅਦ ਕੀ ਹੋਇਆ ਜੀ। ਜਦੋਂ 8:20 ਹੋ ਗਿਆ, ਸਾਨੂੰ ਪਤਾ ਲੱਗ ਗਿਆ ਵੀ ਹੁਣ ਸਾਡੀ ਫਲਾਈਟ ਤੇ ਨਿਕਲ ਗਈ ਆ, ਹੁਣ ਤੇ ਕੁਝ ਹੋ ਹੀ ਨਹੀਂ ਸਕਦਾ। ਤੇ ਅਸੀਂ ਫਿਰ ਏਅਰ ਇੰਡੀਆ ਨੂੰ ਫੋਨ ਕੀਤਾ ਵੀ ਕੰਪਲੇਂਟ, ਆਪਾਂ ਪੁੱਛਿਆ ਵੀ ਕੀ ਕਰ ਸਕਦੇ ਹੁਣ ਆਪਾਂ। ਉਹਨਾਂ ਨੇ ਕਿਹਾ ਵੀ ਤੁਸੀਂ ਇਦਾਂ ਦਾ ਆਨਲਾਈਨ ਕੰਪਲੇਂਟ ਕਰ ਦਿਓ, ਉਹ ਤੁਹਾਨੂੰ ਵਿਦਇਨ 24 ਆਵਰਸ ਜਾਂ 48 ਆਵਰਸ ਤੁਹਾਨੂੰ ਰਿਪਲਾਈ ਕਰਨਗੇ। ਤੇ ਅਸੀਂ ਉਸ ਟਾਈਮ ਕੰਪਲੇਂਟ ਕਰਨ ਲੱਗ ਪਏ, ਉਹਨਾਂ ਨੂੰ ਫੋਨ ਲਾਇਆ, 40 45 ਮਿੰਟ ਉਹਨਾਂ ਦੀ ਵੇਟਿੰਗ ਹੀ ਚੱਲ ਗਈ। ਉਸ ਤੋਂ ਬਾਅਦ ਸਾਨੂੰ ਕਰਦੇ ਕਰਾਂਦੇ 2 ਘੰਟੇ ਹੋ ਗਏ। ਤੇ ਫਿਰ ਆਪਾਂ ਕਿਹਾ ਵੀ ਹੁਣ ਆਪਾਂ ਬਾਹਰ ਜਾਣਾ ਆ, ਤੇ ਉਹ ਕਹਿੰਦੇ ਵੀ ਇੱਥੇ ਦਾ ਰੂਲ ਆ ਵੀ ਤੁਹਾਨੂੰ ਆਫ ਬੋਰਡ we airline ਵਾਲੇ ਕਰਵਾਉਣਗੇ। ਅਸੀਂ ਤੇ ਨਾਲ ਸਾਨੂੰ ਉਹਨਾਂ ਨੇ ਕਿਸੇ ਨੇ ਕਹਿ ਦਿੱਤਾ ਵੀ ਤੁਸੀਂ ਮੈਨੇਜਰ ਦਾ ਨਾਂ ਲੈ ਲਓ, ਉਹ ਤੁਸੀਂ ਇੱਕ ਰਿਪੋਰਟ ਦੇ ਵਿੱਚ ਪਾ ਦਿਓ ਵੀ ਇਸ ਮੈਨੇਜਰ ਨੇ ਸਾਡੇ ਨਾਲ ਇਦਾਂ ਕੀਤਾ। ਤਾਂ ਅਸੀਂ ਮੈਨੇਜਰ ਨੂੰ ਅਪਰੋਚ ਕੀਤਾ ਵੀ ਸਾਨੂੰ ਆਪਣਾ ਨਾਮ ਦੇ ਦਿਓ, ਆਪਣੇ ਸਟਾਫ ਦਾ ਨਾਮ ਦੇ ਦਿਓ। ਪਹਿਲਾਂ ਤਾਂ ਉਹਨੇ ਨੋ ਨੁੱਕਰ ਕੀਤੀ ਸਾਨੂੰ ਵੀ ਦੂਸਰੀ ਸਾਈਡ 'ਤੇ ਆ ਜਾਓ, ਉਧਰ ਆ ਜਾਓ, ਇੱਧਰ ਆ ਜਾਓ, ਮੈਂ ਉਧਰ ਦੇਤਾ ਹੂੰ। ਤੇ ਮੈਂ ਉਹਨੂੰ ਕਿਹਾ ਵੀ ਮੇਰੀ ਗੱਲ ਸੁਣ ਲੈ, ਮੈਂ ਕਿਹਾ ਤੇਰਾ ਕਾਊਂਟਰ ਆਹੀ ਆ, ਤੂੰ ਇੱਥੇ ਮੈਨੂੰ ਦੇ ਦੇ, ਇੱਥੇ ਕਿਉਂ ਨਹੀਂ ਤੂੰ ਮੈਨੂੰ ਦੇ ਰਿਹਾ? ਕਹਿੰਦੇ ਨਹੀਂ, ਔਰ ਲੋਕ ਵੀ ਸੁਣ ਰਹੇ ਆ। ਮੈਂ ਕਿਹਾ ਜਦੋਂ ਤੂੰ ਕੁਝ ਗਲਤ ਨਹੀਂ ਕੀਤਾ ਤੇ ਹੋਰ ਲੋਕ ਸੁਣ ਵੀ ਲੈਣਗੇ, ਤੇ ਇਹ 'ਚ ਕੀ ਗਲਤ ਗੱਲ ਹੈ, ਹਨਾ? ਉਹਨੇ ਮੈਨੂੰ ਮੁਸ਼ਕਲ ਨਾਲ ਆਪਣਾ ਨਾਂ ਦਿੱਤਾ। ਉਹਨਾਂ ਇੱਕ ਲੇਡੀ ਸੀਗੀ, ਮੈਂ ਕਿਹਾ ਉਹਦਾ ਨਾਮ ਦੇ ਦੇ। ਉਸਕਾ ਨਾਮ ਮੇਰੇ ਕੋ ਨਹੀਂ ਪਤਾ ਕਹਿੰਦਾ। ਮੈਂ ਕਿਹਾ ਤੂੰ ਮੈਨੇਜਰ ਆ, ਮੈਂ ਕਿਹਾ you suppose to know each and every person working under you, their names, ਹਨਾ? ਮੈਂ ਕਿਹਾ ਤੈਨੂੰ ਕਿੱਦਾਂ ਨਾਮ ਨਹੀਂ ਪਤਾ? ਕਹਿੰਦਾ ਉਸਕੇ ਪੂਛ ਲਓ, ਹਨਾ। ਮੈਂ ਸਿਰਫ ਉਨੀ ਦੇਰ ਨੂੰ ਪੁੱਛਣ ਗਿਆ ਤੇ ਵਾਪਸ ਆ ਕੇ ਮੈਨੂੰ ਕਿਹਾ ਮੇਰਾ ਐਗਜ਼ਿਟ ਕਰਾ ਦੇ। ਤੇ ਉਹਨੇ ਇੱਕ ਬੰਦੇ ਨੂੰ ਕਿਹਾ, ਕਹਿੰਦਾ इनको ना दोनों जनों को दफा कर दो। ਸਿਰਫ ਉਹਨੇ ਇੰਨੀ ਗੱਲ ਕਹੀ ਆ ਤੇ ਉਹ ਚੀਜ਼ ਸਾਨੂੰ ਆਲਰੇਡੀ ਹਿੱਟ ਕਰ ਗਈ, ਕਿਉਂਕਿ ਅਸੀਂ ਆਲਰੇਡੀ ਇੰਨੇ ਸਟ੍ਰੈਸ 'ਚ ਸਾਂ ਵੀ ਸਾਡੇ ਇੱਕ ਤਾਂ ਪੈਸੇ ਖਰਾਬ ਹੋ ਰਹੇ ਆ, ਉੱਪਰੋਂ ਸਾਡੇ ਘਰਦਿਆਂ ਦੀ ਖੱਜਲ ਖਵਾਰੀ ਹੋ ਰਹੀ ਆ। ਮੈਂ ਆਲਰੇਡੀ ਕਹਿ ਚੁੱਕਿਆ ਵੀ ਇਹ ਦੋਨੇ ਜਣੇ ਹਾਰਟ ਪੇਸ਼ੈਂਟ ਹੈਗੇ ਆ, ਇਹ ਸੀਨੀਅਰ ਸਿਟੀਜ਼ਨ ਹੈਗੇ ਆ, ਤੁਸੀਂ ਥੋੜਾ ਤਾਂ ਸ਼ਰਮ ਸ਼ਰਮ ਕਰ ਲਓ। ਤੇ ਉਨੀ ਦੇਰ ਨੂੰ ਉਹਨੇ ਸਾਨੂੰ ਇੰਨੀ ਗੱਲ ਕਹੀ ਤੇ ਮੈਂ ਸਿਰਫ ਉਹਨੂੰ ਵਾਲੀ ਗੱਲ, ਮੈਂ ਕਿਹਾ ਕੀ ਗੱਲ ਆ? ਮੈਂ ਕਿਹਾ ਤੁਹਾਡੇ ਘਰਦਿਆਂ ਦਾ ਏਅਰਪੋਰਟ ਹੈਗਾ? ਮੈਂ ਕਿਹਾ ਮੈਂ ਇੱਥੇ 5 ਲੱਖ ਰੁਪਏ ਦੀ ਟਿਕਟ ਖਰਚ ਕੇ ਤਾਂ ਖਲੋਤਾ ਹੋਇਆ ਵਾਂ। ਮੈਂ ਕਿਹਾ ਮੈਂ ਕੋਈ ਇੱਥੇ ਘੁੰਮਣ ਤਾਂ ਆਇਆ ਨਹੀਂ, ਕੋਈ ਘੁੰਮਣ ਵਾਲੀ ਪਲੇਸ ਤਾਂ ਹੈਗੀ ਨਹੀਂ ਜਿਹੜੀ ਮੈਂ ਇੱਥੇ ਘੁੰਮਣ ਆ ਗਿਆ। ਮੈਂ ਕਿਹਾ ਤੁਹਾਡਾ ਫਰਜ਼ ਬਣਦਾ, ਏਅਰ ਇੰਡੀਆ ਦਾ ਫਰਜ਼ ਬਣਦਾ, ਏਅਰ ਇੰਡੀਆ ਕਹਿੰਦੀ ਕਸਟਮਰ ਸਾਡੇ ਲਈ ਸਭ ਤੋਂ ਪਹਿਲਾਂ ਆ। ਤੇ ਮੈਂ ਕਿਹਾ ਤੁਸੀਂ ਸਿਰਫ ਆਪਣੇ ਇੱਕ ਈਗੋ ਕਰਕੇ ਕਸਟਮਰ ਦੀ ਬਿਨਾਂ ਗੱਲ ਸੁਣੇ, ਜਾਂ ਤਾਂ ਅਸੀਂ ਕੋਈ ਗਲਤ ਚੀਜ਼ ਲਗੇਜ ਕੈਰੀ ਕਰ ਰਹੇ ਹਾਂ, ਸਾਡਾ ਸਿਕਿਉਰਿਟੀ ਚੈੱਕ ਲਗੇਜ ਪੈਕਡ ਪਿਆ ਹਲੇ ਵੀ, ਕੋਈ ਉਹ ਚ ਕੁਝ ਇਲੀਗਲ ਸਟੱਫ ਨਹੀਂ ਆ। ਅਸੀਂ ਉਹਨਾਂ ਨੂੰ ਆ ਵੀ ਕਿਹਾ ਕਿ ਜੇ ਸਾਡਾ ਫੂਡ ਪ੍ਰੋਡਕਟਸ ਹੈਗੇ ਆ, ਜੇ ਤੁਹਾਨੂੰ ਜ਼ਿਆਦਾ ਹੀ ਉੱਥੇ ਡੰਪ ਕਰ ਦਿੰਨੇ ਆ, ਉੱਥੇ ਸੁੱਟ ਦਿੰਨੇ ਆ, ਬੈਗ ਛੱਡ ਕੇ ਚੱਲ ਜਾਂਗੇ ਜਾਂ ਬੈਗ ਨੂੰ ਖਾਲੀ ਕਰਕੇ ਲੈ ਜਾਂਗੇ ਸਾਰਾ ਨਾ, ਤੁਹਾਨੂੰ ਜਾਣ ਦਿਓ। ਉਹਨਾਂ ਨੇ ਕਿਹਾ ਨਹੀਂ, अब तो कुछ हो ही नहीं सकता, आप जैसे मर्जी कर लो, जो मर्जी कर लो, कुछ नहीं हो सकता। ਉਹ ਤੋਂ ਬਾਅਦ ਜਦੋਂ ਅਸੀਂ ਉਹਨੂੰ ਬੋਲੇ ਆ ਵੀ ਹਾਂ ਵੀ ਤੂੰ ਇਦਾਂ ਕਿੱਦਾਂ ਸਾਨੂੰ ਗਲਤ ਬੋਲ ਸਕਦਾ ਜਾਂ ਕੁਝ ਕਹਿ ਸਕਦਾ ਆ, ਤੇ ਉਸ ਤੋਂ ਬਾਅਦ ਉਹ ਭੱਜਣਾ ਸਟਾਰਟ ਕਰਤਾ, ਉਹਨੇ ਸਾਡੇ ਤੋਂ ਲੁਕਣਾ ਸਟਾਰਟ ਕਰਤਾ। ਫਿਰ ਆਪਣੇ ਸਟਾਫ ਨਾਲ ਗੱਲਾਂ ਕਰਨ ਲੱਗ ਪਿਆ ਵੀ ਤੁਸੀਂ ਇਹਨਾਂ ਦਾ ਧਿਆਨ ਰੱਖੋ, ਜਦੋਂ ਆਪਾਂ ਸਾਈਡ ਤੇ ਜਾਂਦੇ ਆ ਸਿਰਫ ਉਦੋਂ ਹੀ ਆਉਣ ਲੱਗ ਪਿਆ। ਫਿਰ ਉਹਨਾਂ ਨੂੰ ਕਿਹਾ ਵੀ ਸੀਆਰਪੀ, ਉਹਨੇ ਸੀਆਈਐਸਐਫ ਵਾਲੇ ਬੰਦੇ ਸਾਡੇ ਕੋਲ ਭੇਜਤੇ, ਉਹਨਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ, ਕੀ ਹੋਇਆ, ਆਪਾਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ। ਉਹਨਾਂ ਨੂੰ ਕਿਹਾ ਵੀ ਆਹ ਅਥਾਰਟੀ ਹੈਗੀ ਆ, ਤੁਸੀਂ ਇਹਨਾਂ ਨਾਲ ਜਾ ਕੇ ਗੱਲ ਕਰੋ, ਇਹ ਤੁਹਾਡੀ ਹੈਲਪ ਕਰਨਗੇ, ਕੋਈ ਗੱਲ ਨਹੀਂ, ਤੁਸੀਂ ਗਲਤ ਨਹੀਂ ਹੈਗੇ ਕਿਸੇ ਚੀਜ਼ 'ਚ ਵੀ, ਐਜ਼ ਲੌਂਗ ਐਜ਼ ਤੁਹਾਨੂੰ ਉਹਨਾਂ ਨੇ ਬੋਰਡਿੰਗ ਪਾਸ ਇਸ਼ੂ ਕੀਤੇ ਆ, ਇਹ ਵੈਸੇ ਜੇ ਤੁਹਾਨੂੰ ਜੇ ਨਹੀਂ ਜਾਣ ਦੇਣਾ ਹੁੰਦਾ, ਤੁਹਾਨੂੰ ਉਹਨਾਂ ਨੂੰ ਇਸ਼ੂ ਨਹੀਂ ਕਰਨੇ ਚਾਹੀਦੇ ਸੀ। ਇਦਾਂ ਨਹੀਂ ਹੋ ਸਕਦਾ ਵੀ ਤੁਹਾਨੂੰ ਬੋਰਡਿੰਗ ਪਾਸ ਇਸ਼ੂ ਕਰਕੇ ਉਹ ਰੋਕ ਸਕਦੇ ਆ ਜਸਟ because of weight, ਕਿ ਤੁਹਾਡਾ weight, ਉਹ ਵੀ ਤੁਸੀਂ ਵਿਲਿੰਗ ਟੂ ਪੇ ਹੋ। ਜੇ ਤੁਸੀਂ ਬਿਨਾਂ ਰਿਫਿਊਜ਼ ਕਰਤਾ ਹੁੰਦਾ ਵੀ ਨਹੀਂ ਆਪਾਂ ਜਾਣਾ ਵੀ ਨਹੀਂਗਾ, ਆਪਾਂ ਪੈਸੇ ਵੀ ਨਹੀਂ ਦੇਣੇ, ਕਿ ਅਸੀਂ ਜਾਣਾ ਵੀਗਾ, ਫਿਰ ਉਹ ਤੁਹਾਨੂੰ ਰਿਫਿਊਜ਼ ਕਰ ਸਕਦੇ ਸੀ। ਪਰ ਅਗਰ ਤੁਸੀਂ ਕਹਿ ਤਾ ਵੀ ਤੁਸੀਂ ਪੈਸੇ ਪੇ ਕਰ ਰਹੇ ਹੋ, ਫਿਰ ਤੁਹਾਨੂੰ ਰਿਫਿਊਜ਼ ਨਹੀਂ ਕਿਸੇ ਚੀਜ਼ ਲਈ ਕਰ ਸਕਦੇ। ਪਰ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਗੱਲ ਹੋਈ, ਅਸੀਂ ਸਿਰਫ ਉਹਨਾਂ ਨੂੰ ਕਿਹਾ ਕਿ ਫਲਾਈਟ ਤੁਹਾਡੀ ਕੈਂਸਲ ਹੋ ਗਈ, ਇੱਕ ਵੱਖਰਾ ਵਿਸ਼ਾ ਆ, ਪਰ ਜਿਹੜਾ ਤੂੰ ਕਹਿਣਾ ਦਫਾ ਕਰੋ, ਇੱਕ ਪਬਲਿਕ ਪਲੇਸ ਤੇ ਤੂੰ ਕਹਿਣਾ ਦਫਾ ਕਰੋ ਜਿੱਥੇ ਅਸੀਂ ਪੈਸੇ ਦੇ ਕੇ ਆਏ ਆ, ਤੂੰ ਸਾਨੂੰ ਸਿਰਫ ਉਹ ਤੋਂ ਅਪੋਲੋਜੀ ਚਾਹੀਦੀ ਆ। ਕਿ ਪਹਿਲੀ ਗੱਲ ਤਾਂ ਜੋ ਕੰਪਨਸੇਟ ਕਰਨਾ ਉਹ ਤਾਂ ਏਅਰਲਾਈਨ ਨੇ ਕਰਨਾ ਸਾਨੂੰ ਨਾ, ਉਹ ਇੱਕ ਵੱਖਰੀ ਸਾਈਡ ਹੈਗੀ ਆ। ਪਰ ਜਿਹੜੇ ਬੰਦੇ ਨੇ, ਜਿਹੜਾ ਉਹਨਾਂ ਦਾ ਮੈਨੇਜਰ ਜਿਹੜਾ ਐਡਾ ਡਿਸਰਿਸਪੈਕਟਫੁਲ ਆ, ਮੈਨੇਜਰ ਇੱਕ ਬਹੁਤ ਵੱਡੀ ਪੋਸਟ ਹੁੰਦੀ ਆ, ਕੋਈ ਛੋਟੀ ਮੋਟੀ ਪੋਸਟ ਨਹੀਂ ਹੁੰਦੀ, ਕੋਈ ਬਿਨਾਂ ਪੜ੍ਹੇ ਲਿਖੇ ਕੋਈ ਗਵਾਰ ਬੰਦਾ ਜਾਂ ਕੋਈ ਇਦਾਂ ਦਾ ਬੰਦਾ ਨਹੀਂ ਬਣ ਜਾਂਦਾ ਵੀ ਜਿਹੜਾ ਮਰਜ਼ੀ ਉੱਥੇ ਜਾ ਕੇ ਬਹਿ ਜਾਊਗਾ ਤੇ ਮੈਂ ਮੈਨੇਜਰ ਹੈਗਾ, ਹਨਾ ਜੀ। ਅਸੀਂ ਵੀ ਨਹੀਂ ਬਣੇ ਹਾਲ ਤੱਕ, ਹਨਾ, ਕਿਉਂਕਿ ਉਹਦੇ ਲਈ ਇੱਕ ਕ੍ਰੈਡੀਬਿਲਿਟੀ ਚਾਹੀਦੀ ਹੁੰਦੀ ਬੰਦੇ ਨੂੰ, ਇੱਕ ਨੌਲੇਜ ਚਾਹੀਦੀ ਹੁੰਦੀ, ਆਪਣਾ ਸਟਾਫ ਮੈਨੇਜ ਕਰਨ ਦੀ ਇੱਕ ਹੁੰਦਾ ਸਾਰਾ ਕੁਝ। ਸੋ ਜੇ ਉਹ ਬੰਦਾ ਉੱਥੇ ਬਹਿ ਕੇ ਇਹੋ ਜਿਹੀਆਂ ਗੱਲਾਂ ਕਰ ਸਕਦਾ ਵਾ, ਇਹੋ ਜਿਹਾ ਬਿਹੇਵੀਅਰ ਆਪਣਾ ਸ਼ੋਅ ਕਰ ਸਕਦਾ ਵਾ, ਤੇ ਉਹਨੂੰ ਉਹਦੇ 'ਚ ਇੰਨੇ ਗਟਸ ਹੋਣੇ ਚਾਹੀਦੇ, ਜੇ ਉਹ ਇੰਨਾ ਪੜ੍ਹਿਆ ਲਿਖਿਆ ਵੀ ਜੇ ਉਹਨੇ ਕੁਝ ਗਲਤ ਕਹਿਤਾ ਤੇ ਕੋਈ ਸੌਰੀ ਕਹਿ ਕੇ ਇੱਕ ਲੇਡੀ ਨੂੰ ਇਦਾਂ ਕਹਿਣ ਦਿਆ ਵਾ, ਹਨਾ, ਇੱਕ ਬਜ਼ੁਰਗ ਨੂੰ ਇਦਾਂ ਕਹਿਣ ਦਿਆ, ਤੇ ਉਹ 'ਚ ਇੱਕ ਸੌਰੀ ਕਹਿਣ ਦੀ ਹਿੰਮਤ ਨਹੀਂ ਕਿ ਉੱਪਰੋਂ ਸਾਨੂੰ ਆਕੜ ਕੇ ਤੇ ਭੱਜਦਾ ਜਾ ਰਿਹਾ ਵਾ ਕਿ तुम कर लो जो करना है तुमने, कोई बात नहीं, जो कर सकते हो कर लो। ਸਾਨੂੰ ਹਿੰਦੀ ਚ ਇਦਾਂ ਬੋਲ ਰਿਹਾ ਵੀ ਜੋ ਕਰਨਾ ਕਰ ਸਕਦੇ ਹੋ, ਹਨਾ, ਕਰ ਲੋ, ਕੋਈ ਬਾਤ ਨਹੀਂ, ਜੋ ਕਰ ਲੋ। ਤੇ ਸਾਨੂੰ ਲੋਕ ਸਾਈਡ ਤੇ ਆ ਕੇ ਇਹ ਵੀ ਕਹਿ ਰਹੇ, ਕੋਈ ਗੱਲ ਨਹੀਂ ਭਾਜੀ, ਇੱਥੇ ਕੁਝ ਨਹੀਂ ਕਰ ਸਕਦੇ ਤੁਸੀਂ, ਤੁਸੀਂ ਜੋ ਮਰਜ਼ੀ ਕਰ ਲਓ, ਏਅਰ ਇੰਡੀਆ ਤੋਂ ਵੀ ਤੁਹਾਨੂੰ ਕੁਝ ਨਹੀਂ ਮਿਲਣਾ, ਇਹ ਇਦਾਂ ਹੀ ਕਰਦੇ ਆ। ਚਾਰ ਪੰਜ ਲੋਕਾਂ ਨੇ ਸਾਨੂੰ ਹੋਰ ਅਪਰੋਚ ਕੀਤਾ, ਭਾਈ ਸਾਨੂੰ 200 200 ਗ੍ਰਾਮ ਪਿੱਛੇ ਖੱਜਲ ਕਰ ਰਿਹਾ ਏ, ਤੁਹਾਡਾ ਕੀ ਸੀਨ ਬਣਿਆ ਆ? ਸਾਨੂੰ ਸਾਰਿਆਂ ਨੇ ਮਤਲਬ ਇੱਕ ਜੋ ਸਾਨੂੰ ਉੱਥੇ ਜਾ ਕੇ ਫੀਡਬੈਕ ਮਿਲਿਆ, ਸਾਨੂੰ ਇਦਾਂ ਲੱਗਾ ਯਾਰ ਕਿ ਜੋ ਸਾਡੇ ਨਾਲ ਹੋ ਗਿਆ ਸ਼ਾਇਦ ਬੜਾ ਹੀ ਕਾਮਨ ਆ ਇਹਨਾਂ ਲਈ। ਏਅਰ ਇੰਡੀਆ ਇਹ ਬਹੁਤ ਨਾਰਮਲੀ ਕਰਨ ਦੀ ਇਹ ਚੀਜ਼ਾਂ ਕਿ ਅਸੀਂ ਕੋਈ ਨਵੇਂ ਬੰਦੇ ਨਹੀਂ ਹੈਗੇ ਜਿਨ੍ਹਾਂ ਨਾਲ ਇਦਾਂ ਹੋ ਗਿਆ। ਬਸ ਸਿਰਫ ਫਰਕ ਹੈ ਸ਼ਾਇਦ ਕਈਆਂ ਨੂੰ ਰੀਸ਼ਡਿਊਲ ਮਿਲ ਜਾਂਦਾ ਹੋਗਾ, ਸਾਨੂੰ ਉਹ ਵੀ ਨਹੀਂ ਮਿਲਿਆ ਉਹ ਚੀਜ਼ ਤੇ। ਤੇ ਉਸ ਤੋਂ ਬਾਅਦ ਮੈਂ ਟਵੀਟ ਕੀਤਾ ਏਅਰ ਇੰਡੀਆ ਨੂੰ। ਏਅਰ ਇੰਡੀਆ ਦਾ ਮੈਨੂੰ ਰਿਪਲਾਈ ਆਇਆ, ਕਹਿੰਦੇ ਤੁਸੀਂ 7:21 ਤੇ ਉੱਥੇ ਪਹੁੰਚੇ ਸੀ ਕਾਊਂਟਰ ਤੇ, ਤਾਂ ਕਰਕੇ ਤੁਹਾਨੂੰ 7:20 ਤੇ ਪਹੁੰਚਣਾ ਚਾਹੀਦਾ ਸੀ, ਤੁਸੀਂ 21 ਮਿੰਟ ਤੇ ਪਹੁੰਚੇ, ਤਾਂ ਕਰਕੇ ਤੁਹਾਨੂੰ ਫਲਾਈਟ ਨਹੀਂ ਬੋਰਡ ਕਰਨ ਦਿੱਤਾ। 60 ਸੈਕਿੰਡ ਹੁੰਦੇ ਆ ਜੀ, ਮੇਰਾ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ 60 ਸੈਕਿੰਡ ਕਰਕੇ ਜਾਣ ਜਾਣ ਦਾ। ਠੀਕ ਹੈ ਜੀ, ਹਾਲੇ ਇਹਨਾਂ ਦੀ ਵਾਪਸੀ ਦੀ ਵੀ ਆ, ਉਹ ਮੈਂ ਕਾਊਂਟ ਨਹੀਂ ਕਰ ਰਿਹਾ ਕਿਉਂਕਿ ਠੀਕ ਹੈਗੀਆਂ ਟਿਕਟਾਂ, ਪਰ 60 ਸੈਕਿੰਡ ਦੇ 2.5 ਲੱਖ ਰੁਪਇਆ ਏਅਰ ਇੰਡੀਆ ਮੈਨੂੰ ਪੇ ਕਰੂਗੀ? ਜਿਹੜਾ ਮੇਰੇ ਅੱਗੇ ਕੰਮ ਤੇ ਜਾਣ ਦਾ ਨੁਕਸਾਨ ਹੋਣਾ ਵਾ, ਜਿਹੜੇ ਮੇਰੇ ਅੱਗੇ ਵਰਕ ਕਮਿਟਮੈਂਟ ਹੈਗੀਆਂ, ਮੈਂ ਤੇ ਮੇਰੇ ਵਾਈਫ ਦੋਵੇਂ ਵਰਕਿੰਗ ਹੈਗੇ ਆ, ਜਿਹੜੀ ਸਾਡੀਆਂ ਕਮਿਟਮੈਂਟ ਸੀਗੀਆਂ, ਇੱਕ ਡੇਟ ਤੇ ਹੀ ਉੱਥੇ ਪਹੁੰਚਣਾ ਸੀਗਾ, ਅੱਗੇ ਕੰਮ ਰਿਜ਼ਿਊਮ ਕਰਨਾ ਸੀਗਾ, ਉਹਦਾ ਉਹ ਕੌਣ ਪੇ ਕਰੂਗਾ? ਉਹਦਾ ਕੌਣ ਹਰਜਾਨਾ ਭੁਗਤੂਗਾ? ਇਹ ਤਾਂ ਸਾਰੇ ਆਪਣਾ ਪੱਲਾ ਝਾੜੀ ਜਾਂਦੇ ਆ ਵੀ ਹਾਂ ਜੀ, ਸਾਡੀ ਗਲਤੀ ਨਹੀਂ ਹੈਗੀ, ਜਿਵੇਂ ਮਤਲਬ ਇਹ ਸਾਰੀ ਕੰਪਨੀ ਇੱਕ ਸਿਰਫ EMPLOYEE ਨੂੰ ਬਚਾਉਣ ਵਾਸਤੇ ਲੱਗੀ ਹੋਈ ਆ ਵੀ ਉਹਦੀ ਕੋਈ ਗਲਤੀ ਨਹੀਂ ਹੈਗੀ, ਉਹ ਸਿਰਫ ਉਹਨੇ ਐਂਟਰੀ 'ਚ ਇਹ ਪਾਤਾ ਵੀ ਇਹ 7:21 ਤੇ ਇੱਥੇ ਪਹੁੰਚੇ ਸੀ। ਜੇ ਆਪਾਂ 7:21 ਤੇ ਉੱਥੇ ਪਹੁੰਚੇ ਸੀ ਤੇ ਫਿਰ ਸਾਡੇ ਬੈਗ ਕਿਉਂ ਰਖਾਏ ਉਹਨਾਂ ਨੇ ਉੱਥੇ? ਸਾਡੇ ਬੋਰਡਿੰਗ ਪਾਸ ਕਿਉਂ ਨਹੀਂ ਦਿੱਤੇ? ਸਾਨੂੰ ਕਹਿ ਦਿੰਦੇ ਨਾ ਕਾਊਂਟਰ ਕਲੋਜ਼ ਹੈਗਾ, ਤੁਸੀਂ ਵਾਪਸ ਹੋ ਜਾਓ। ਸਾਡੇ ਲਈ ਵਰਥ it ਸੀਗਾ ਉਹ, ਸਾਡੇ ਲਈ ਉਹ ਇੱਕ ਹੋ ਜਾਣਾ ਵੀ ਠੀਕ ਹੈ ਯਾਰ, ਅਸੀਂ ਲੇਟ ਆ, ਸਾਨੂੰ ਉਹਨਾਂ ਨੇ ਨਹੀਂ ਜਾਣ, ਸਾਰਾ ਕੁਝ ਕਰ ਲਿਆ A to Z, ਐਂਡਲਾ ਪ੍ਰੋਸੈਸ ਹੁੰਦਾ, ਤੁਹਾਡੇ ਬੈਗ ਅੰਦਰ ਜਾਂਦੇ, ਉਸ ਤੋਂ ਬਾਅਦ ਸਿਰਫ ਇਮੀਗ੍ਰੇਸ਼ਨ ਰਹਿ ਜਾਂਦੀ ਹੈ, that's it.
ਹਨਾ ਜੀ। ਉਹ ਵੀ ਉਹਦੇ ਤੇ ਲਿਖਿਆ ਹੈ ਕਿ 20 ਮਿੰਟਸ ਪ੍ਰਾਇਰ ਗੇਟ ਬੰਦ ਹੁੰਦੇ ਆ ਤੇ 60 ਮਿੰਟਸ ਤੁਸੀਂ ਪਹਿਲਾਂ ਪਹੁੰਚਣਾ ਹੁੰਦਾ, ਜੋ ਕਿ ਇਹ ਝੂਠ ਬੋਲਣ ਦੇ ਆ, ਅਸੀਂ ਪਹਿਲਾਂ ਪਹੁੰਚ ਗਏ ਹਾਂ।
ਹਾਂ ਹਾਂ
ਉਹਨੇ ਲੇਟ ਜਾਣ ਕੇ 7:21 ਦਾ ਪਾਇਆ ਤਾਂ ਕਿ ਉਹ ਤੇ ਕੋਈ ਪ੍ਰੋਬਲਮ ਨਾ ਆਏ ਕੱਲ ਨੂੰ।
ਪਾਇਆ।
ਅਸੀਂ 7:15 ਤੇ ਉਹਦੇ ਕਾਊਂਟਰ ਤੇ ਹਾਂ, 10-15 ਮਿੰਟ ਉਹਨਾਂ ਨੇ ਸਾਡੇ ਨਜਾਇਜ਼ ਖੱਜਲ ਕੀਤੇ, ਜੋ ਪੇਪਰ ਵਰਕ ਲਈ ਕੀਤੇ ਉਹਨਾਂ ਨੇ ਵੀ ਆਹ ਦੋ ਜਾਂ ਆਹ ਦੋ। ਵੈਸੇ ਤੇ ਵੀਜ਼ਾ ਏਅਰਲਾਈਨ ਵਾਲੇ ਨਹੀਂ ਮੰਗਦੇ ਜੇ ਆਪਾਂ ਇੰਟਰਨੈਸ਼ਨਲ ਬੋਰਡ ਨਾ ਕਰਨਾ ਹੋਏ। ਸਾਡੀ ਡੋਮੈਸਟਿਕ ਫਲਾਈਟ ਸੀਗੀ, ਸਾਨੂੰ ਉਹਨਾਂ ਦਾ ਵੀਜ਼ਾ ਬਣਨਾ ਦਿੱਲੀ ਮੰਗ ਸਕਦੇ ਆ ਉਹ, ਇਮੀਗ੍ਰੇਸ਼ਨ ਸਾਡੇ ਕੋਲ ਜੋ ਮਰਜ਼ੀ ਮੰਗ ਸਕਦੀ ਆ, ਪਰ ਇੱਕ ਏਅਰਲਾਈਨ ਵਾਸਤੇ ਜੋ ਵੀ ਡੋਮੈਸਟਿਕ ਫਲਾਈਟ ਆਪਾਂ ਦਿੱਲੀ ਬੋਰਡ ਕਰਨਾ, ਆਪਾਂ ਇੰਡੀਆ ਦੇ ਸਿਟੀਜ਼ਨ ਹੈਗੇ ਆ, ਸਾਨੂੰ ਨਹੀਂ ਉਹ ਮੰਗ ਸਕਦੇ ਵੀ ਆਪਣਾ ਵੀਜ਼ਾ ਵਿਖਾਓ, ਤੁਸੀਂ ਆਸਟ੍ਰੇਲੀਆ ਕਿਉਂ ਚੱਲੇ ਜੇ। ਇਹ ਬਿਲਕੁਲ ਗਲਤ ਗੱਲ ਹੈ। ਸਾਨੂੰ ਉਹਨਾਂ ਨੇ 10-15 ਮਿੰਟ ਉੱਥੇ ਆਪਣੇ ਕਾਰਨਾਂ ਕਰਕੇ ਖਰਾਬ ਕੀਤਾ। ਸ਼ਾਇਦ ਉਹਨਾਂ ਦਾ ਪਹਿਲਾਂ ਹੀ ਸੋਚ ਸੀ ਵੀ ਇਹਨਾਂ ਨੂੰ ਜਾਂ ਜਾਣ ਨਹੀਂ ਦੇਣਾ ਜਾਂ ਇਹ ਲੇਟ ਆਏ ਆ, ਇਹਨਾਂ ਨੂੰ ਲੈਸਨ ਸਿਖਾਉਣਾ, ਵਿਦਆਊਟ ਨੋਇੰਗ ਕਿ ਇਹਨਾਂ ਦੀ ਕੀ ਪ੍ਰੋਬਲਮ ਸੀਗੀ, ਕਿਹੜੇ ਸਰਕਮਸਟੈਂਸਸ ਤੋਂ ਪਿੱਛੋਂ ਆਏ ਆ, ਕੀ ਗੱਲ ਹੋਈ ਆ ਕੀ ਨਹੀਂ, ਉਹਨਾਂ ਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਲੱਗ ਰਿਹਾ ਸੀ ਇਹ ਚੀਜ਼ ਦਾ।
ਹਾਂ ਹਾਂ
ਘਰ ਦਾ ਸਮਾਨ ਵਗੈਰਾ ਪੈਕ ਕਰਕੇ ਇੱਕ ਤਿਆਰੀ 'ਚ ਗਏ, ਅੱਗੇ ਜਾ ਕੇ ਤੁਹਾਨੂੰ ਇੰਨੀ ਹਰਾਸਮੈਂਟ ਹੋਈ, ਤੁਹਾਨੂੰ ਬਾਹਰ ਵੀ ਨਹੀਂ ਜਾਣ ਦਿੱਤਾ, ਤੁਸੀਂ ਵਾਪਸ ਆਏ। ਹੁਣ ਇਸ ਸੰਬੰਧੀ ਤੁਸੀਂ ਕਿਸੇ ਨੂੰ ਇਸ ਦੀ ਲਿਖਤੀ ਕੰਪਲੇਂਟ ਕਰ ਰਹੇ ਹੋ ਕਿ ਜੋ ਤੁਹਾਡੇ ਨਾਲ ਪ੍ਰੋਬਲਮਸ ਹੋਈਆਂ, ਤੁਹਾਨੂੰ ਉਹਦਾ ਹਰਜਾਨਾ ਕਿਸ ਤਰ੍ਹਾਂ ਮਿਲੇ?
ਸਰ, ਮੈਂ ਏਅਰ ਇੰਡੀਆ ਨੂੰ ਵੀ ਕੰਪਲੇਂਟ ਕੀਤੀ ਆ, ਕੱਲ ਦੀ ਅਸੀਂ ਕਰਤੀ ਆ, ਆਪਣਾ ਏਅਰਪੋਰਟ ਅਥਾਰਟੀ ਨੂੰ ਵੀ ਕਰਤੀ ਆ, ਇੱਕ ਹੋਰ ਕੌਣ ਨੋਟਾ ਨੋਡਲ ਆਫੀਸਰ ਨੂੰ ਵੀ ਆਪਾਂ ਕੰਪਲੇਂਟ ਕਰਤੀ ਆ।
ਨੋਡਲ ਅਫਸਰ ਨੂੰ ਕਰਤੀ ਅਸੀਂ
ਤੇ ਹਾਂਜੀ, ਉਹਨਾਂ ਵੱਲੋਂ ਕੋਈ ਸਾਨੂੰ ਐਜ਼ ਸੱਚ ਕੋਈ ਹਾਲ ਤੱਕ ਕੋਈ ਰਿਵਰਟ ਬੈਕ ਆਇਆ ਨਹੀਂ ਆ।
ਤੇ ਆਇਟਾ ਨੂੰ ਵੀ ਕਰਤੀ ਆ।
ਜੋ ਮੈਨੂੰ ਏਅਰ ਇੰਡੀਆ ਨੇ ਇੱਥੇ ਟਵਿੱਟਰ ਤੇ ਕਿਹਾ ਵਾ, ਬਸ ਮੈਂ ਤੁਹਾਨੂੰ ਉਹੀ ਦੱਸਿਆ, ਬਾਕੀ ਹਾਲੇ ਤੱਕ ਮੈਨੂੰ ਕਿਸੇ ਦੀ ਕਨਫਰਮੇਸ਼ਨ ਨਹੀਂ ਆਈ ਕਿ ਵੀ ਇਹ ਕੀ ਕਰਨ ਲੱਗੇ ਆ ਜਾਂ ਇਹ ਕੀ ਕਰਨਗੇ ਅੱਗੋਂ ਜਾਂ ਇਹਨਾਂ ਦਾ ਕੀ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਸਾਨੂੰ ਇਹਨਾਂ ਨੇ ਪੈਸੇ ਮੋੜਨੇ ਆ ਵੀ ਆ ਕਿ ਨਹੀਂ ਮੋੜਨੇ, ਹਨਾ ਜੀ।
ਕੀ ਕਰਨਾ ਆ?
ਸਾਨੂੰ ਤੇ 2.5 ਲੱਖ ਰੁਪਇਆ ਸਾਡਾ ਖਰਾਬ ਹੋਊਗਾ, ਹੁਣ ਸਾਨੂੰ ਤਤਕਾਲ ਦੀ ਜੇ ਅਸੀਂ ਟਿਕਟ ਲਵਾਂਗੇ, ਸਾਨੂੰ 3-4 ਲੱਖ ਰੁਪਇਆ ਫਿਰ ਸਾਡੇ ਖਰਾਬ ਹੋ ਜਾਣੇ, ਹਨਾ ਜੀ।
ਹੁਣ ਤੁਹਾਡੀ ਇਹ ਡਿਮਾਂਡ ਕੀ ਹੋਵੇਗੀ ਕਿ ਤੁਸੀਂ ਆਪਣੇ ਪੈਸੇ ਵਾਪਸ ਲੈਣਾ ਚਾਹੋਗੇ ਜਾਂ ਉਸ ਮੈਨੇਜਰ ਦੇ ਖਿਲਾਫ ਕਾਰਵਾਈ ਕਰਵਾਉਣਾ ਚਾਹੋਗੇ?
ਸਾਡੀ ਕੋਈ ਏਦਾਂ ਡਿਮਾਂਡ ਨਹੀਂ ਹੈਗੀ। ਫਸਟ ਆਫ ਆਲ, ਸਾਨੂੰ ਬਹੁਤ ਜ਼ਿਆਦਾ ਬੋਦਰ ਕੀਤਾ ਗਿਆ with our parents, so they'll need to apologize for that. ਸਾਡੀ ਏਦਾਂ ਕੋਈ ਡਿਮਾਂਡ ਨਹੀਂ ਤੁਸੀਂ ਸਾਡੇ ਲਈ ਆਹ ਕਰੋ, ਉਹ ਕਰੋ, but they'll at least need to book our tickets, apologize for what they've done. And ਤੀਜੀ ਗੱਲ, ਮੈਂ ਐਡਵਾਈਸ ਨਹੀਂ ਕਰੂੰ ਕਿਸੇ ਨੂੰ ਵੀ, ਜੇ ਤੁਸੀਂ ਫੈਮਿਲੀ ਨਾਲ ਹੋ, do not board Air India, specially for Amritsar. And ਜੇ ਉਹ ਅੱਗੇ ਵੀ ਇਹ ਸਟਾਫ ਨਾਲ ਇਦਾਂ ਕਰਦੇ ਰਹਿਣ, ਪੀਪਲ ਰਿਪੋਰਟ ਕਰ ਰਹੇ ਸੀ ਉੱਥੇ ਕਿ ਠੀਕ ਆ, ਇਹਨੇ ਸਾਡੇ ਨਾਲ ਵੀ ਕੀਤਾ, ਸਾਡੇ ਨਾਲ, means Air India doesn't care about customers, it's a staff's airline. So ਜੇ ਉਹ ਕੁਝ ਕਰ ਸਕਦੇ ਤੇ ਆਹੀ ਕਰ ਸਕਦੇ ਕਿ ਜਿੰਨਾ ਬੰਦਿਆਂ ਨੂੰ ਇੰਨਾ ਆਲਰੇਡੀ ਬੋਦਰ ਕਰਤਾ, ਉਹਨਾਂ ਲਈ ਕੁਝ ਥੋੜਾ ਜਿਹਾ ਕਨਵੀਨੀਅੰਟ ਕਰ ਦੇਣਾ ਉਹ ਸਿਡਨੀ ਪਹੁੰਚਣਾ। ਅਦਰਵਾਈਜ਼ ਆਫ ਕੋਰਸ ਸਾਨੂੰ ਟਿਕਟਸ ਕਰਾ ਕੇ ਤਾਂ ਜਾਣਾ ਹੀ ਪੈਣਾ ਹੈ। But we also ਸਾਡੀ ਬੈਕ ਐਂਡ ਤੇ ਵੀ ਸਾਡੇ ਕੋਲ ਚੀਜ਼ਾਂ ਹੈਗੀਆਂ, ਆਪਾਂ ਐਕਸ਼ਨ ਤਾਂ ਲਵਾਂਗੇ, ਬਟ ਹਾਲ ਦੀ ਘੜੀ ਸਾਡੇ ਕੋਲ we don't have anywhere to go, ਕਿਉਂਕਿ ਸਾਡਾ ਤਾਂ ਪਲਾਨ ਹੈਗਾ ਹੀ ਜਾਣ ਦਾ ਹੀ, ਸਾਡਾ ਸਭ ਕੁਝ ਪੈਕ ਸੀਗਾ, ਸਾਡੀ ਕਮਿਟਮੈਂਟ ਸੀਗੀਆਂ, ਉਹ ਤਾਂ ਆਲਰੇਡੀ ਮੈਸ ਅਪ ਹੋ ਗਿਆ ਹੈ। ਇਸ ਤੋਂ ਬਾਅਦ ਬਸ ਆਹੀ ਆ, ਜੇ ਉਹ ਕੁਝ ਵੀ ਸਾਡੇ ਲਈ ਕਰ ਸਕਦੇ ਕਿ ਸਾਨੂੰ ਐਟਲੀਸਟ ਟਿਕਟਸ ਕਰਾ ਕੇ ਦੇ ਦੇਣ। ਜੋ ਅਸੀਂ ਕਰਨਾ ਉਹ ਤਾਂ ਅਸੀਂ ਐਕਸ਼ਨ ਲਵਾਂਗੇ, ਕਿਉਂਕਿ ਸਾਨੂੰ ਕੋਈ ਵੀ ਪਬਲਿਕ ਪਲੇਸ ਤੇ ਹਰਾਸ ਨਹੀਂ ਕਰ ਸਕਦਾ। ਤੁਸੀਂ ਵੀ ਆਏ, ਤੁਹਾਨੂੰ ਮੈਂ ਨਹੀਂ ਕਰ ਸਕਦੀ, ਮੈਂ ਆ ਤੇ ਮੈਨੂੰ ਕੋਈ ਹੋਰ ਨਹੀਂ ਕਰ ਸਕਦਾ।
ਜੀ।
ਔਰ ਉਹ ਵੀ ਇੱਕ ਇੰਨੀ ਵੱਡੀ ਏਅਰਲਾਈਨ ਦਾ ਮੈਨੇਜਰ ਮੈਨੂੰ ਕਹਿ ਰਿਹਾ ਦਫਾ ਹੋ। He didn't pay me for anything, ਉਹਨੇ ਸਿਰਫ ਸਾਡਾ ਟਾਈਮ ਵੇਸਟ ਕੀਤਾ ਆ। ਆਪਾਂ ਵੈਲ ਵਿਦਇਨ ਗਾਈਡਲਾਈਨ ਸੀਗੇ, 7:13 ਤੇ ਮੈਂ ਉਹਦੇ ਕਾਊਂਟਰ ਤੇ ਖੜੀ ਸੀ, ਮੇਰੇ ਹਸਬੈਂਡ ਕੱਲੇ 11 ਬੈਗ ਬੈਲਟ ਤੋਂ ਉਤਾਰ ਰਹੇ ਸੀ, ਸੋ ਵੀ ਵਰੰਟ ਲੇਟ। ਉਹਨੇ ਸਿਰਫ ਆਪਣਾ ਪੱਲਾ ਝਾੜਨ ਲਈ ਉੱਥੇ ਲਿਖਤਾ 7:21, ਬਟ ਸਾਡੇ ਕੋਲ 7:23 ਦੇ ਵੀ ਕਲਿੱਪਸ ਹੈਗੇ ਆ ਜਿਹਦੇ ਵਿੱਚ ਅਸੀਂ ਆਲਰੇਡੀ ਹੱਥ ਜੋੜ ਰਹੇ ਹਾਂ ਕਿ ਸਰ ਜਾ ਲੈਣ ਦਿਓ, ਇਦਾਂ ਨਾ ਕਰੋ ਸਾਡੇ ਨਾਲ।
ਸਾਡੇ ਕੋਲ ਵੌਇਸ ਰਿਕਾਰਡਿੰਗਸ ਵੀ ਹੈਗੀਆਂ ਵਾ, ਜਿਹੜੇ ਬੰਦੇ ਨੂੰ ਉਹਨਾਂ ਨੇ ਕਿਹਾ ਸੀ, ਰਾਹੁਲ ਕੁਮਾਰ ਨਾਮ ਹੈ ਉਹਦਾ, ਉਹ ਲਖਨਊ ਤੋਂ ਡਿਪੋਰਟੇਸ਼ਨ ਤੇ ਇੱਥੇ ਆਇਆ ਸੀ, ਉਹਨੂੰ ਉਹਨਾਂ ਨੇ ਕਿਹਾ ਵੀ ਦਫਾ ਹੋ। ਉਹਦੇ ਨਾਲ ਆਪਾਂ ਗੱਲਬਾਤ ਕੀਤੀ, ਉਹਦੀਆਂ ਵੀਡੀਓ ਕਲਿੱਪਸ ਵੀ ਸਾਡੇ ਕੋਲ ਹੈਗੀਆਂ ਵਾ, ਆਡੀਓ ਕਲਿੱਪਸ ਵੀ ਹੈਗੀਆਂ ਵੀ ਜਿਹੜਾ ਉਹ ਕਹਿ ਰਿਹਾ ਵੀ ਹਾਂਜੀ ਸਰ, मैंने सुना, मेरे को इन्होंने बोला भी हाँ दफा करो इनको यहाँ से।
ਸਾਡੇ ਕੋਲ ਉਹ ਵੀ ਕਲਿੱਪਸ ਹੈਗੇ ਆ ਜਦੋਂ ਸਾਡੇ ਅੱਗੇ ਵਾਲੇ ਬੈਗਸ ਉਹਨੇ ਭੇਜੇ ਆ ਤੇ ਸਾਨੂੰ ਕਹਿਤਾ ਸੀ ਸਭ ਬੰਦ ਹੋ ਗਿਆ ਆ, ਲਗੇਜ ਬੈਲਟ ਕਲੋਜ਼ਡ ਆ, ਬਟ ਉਹਨੇ 8 ਵੱਜਣ ਚ 5 ਮਿੰਟ, 4 ਮਿੰਟ ਤੇ ਉਹ ਬੈਗਸ ਵੀ ਭੇਜੇ ਆ ਜਿੱਥੇ ਮੇਰੇ ਹਸਬੰਡ ਨੇ ਪੁੱਛਿਆ ਤੁਸੀਂ ਅੱਧੇ ਬੈਗਸ ਕਿਉਂ ਭੇਜ ਰਹੇ ਹੋ, ਕਹਿੰਦੇ ਸਾਡੇ ਨਹੀਂ ਕਿਸੇ ਹੋਰ ਦੇ ਆ। ਬਟ ਸਾਨੂੰ ਉਹ 7:33 ਤੋਂ ਹੀ ਆਲਰੇਡੀ ਕਹਿ ਰਹੇ ਸੀ ਕੁਛ ਨਹੀਂ ਹੋ ਸਕਦਾ, ਕੁਛ ਨਹੀਂ ਹੋ ਸਕਦਾ। ਬਟ ਅਦਰ ਜਿਹੜੇ ਅੱਗੇ ਲੋਕੀ ਸੀਗੇ, ਮੇਰੇ ਤੋਂ ਵੀ 2 ਮਿੰਟ ਪਹਿਲਾਂ ਵੀ ਲੋਕੀ, ਉਹਨਾਂ ਦਾ ਵੀ 3 kgs luggage ਜ਼ਿਆਦਾ ਸੀ, ਉਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ। ਤੇ ਮੈਨੇਜਰ ਦੀ ਸਟੇਟਮੈਂਟ ਵੀ ਆ, ਸੀਸੀਟੀਵੀ ਵੈਰੀਫਾਈ ਕਰ ਸਕਦਾ ਆ ਕਿ ਮੈਡਮ ਤੁਹਾਡਾ मैं आपका नहीं करूंगा, मैंने आपसे पहले कितने लोग हैं सबका एक एक दो दो किलो तीन तीन किलो अकोमोडेट करा है, पर मैं आपका नहीं करूंगा। तो ਜਾਂ ਉਹਨੂੰ ਸਾਡੇ ਤੋਂ ਕੋਈ ਈਗੋ ਪ੍ਰੋਬਲਮ ਸੀ ਜਾਂ ਕੋਈ ਈਗੋ ਟ੍ਰਿਪ ਤੇ ਸੀਗਾ ਉਹ, ਜਾਂ ਜਿਹੜੀ ਉੱਥੇ ਕੁੜੀ ਕੰਮ ਕਰਦੀ ਉਹਦੀ ਪਾਰਟਨਰ ਸੀ, ਜਦੋਂ ਮੈਂ ਉਹਨੂੰ ਕਿਹਾ ਇੱਕ ਇੱਕ ਕਰਕੇ ਗੱਲ ਕਰੋ ਉਦੋਂ ਪ੍ਰੋਬਲਮ ਹੋਈ ਹੈ। That's for them to handle. But ਇਹ ਜੋ ਵੀ ਮੈਂ ਤੁਹਾਨੂੰ ਦੱਸ ਰਿਹਾ, ਸਾਡੇ ਕੋਲ ਹਰ ਚੀਜ਼ ਦੀ ਐਵੀਡੈਂਸ ਆ। ਐਂਡ ਜੇ ਸਾਨੂੰ ਬੋਰਡਿੰਗ ਪਾਸ ਹੀ ਦਿੱਤੇ, when we have the tickets, how can you deny us boarding the plane? ਮਤਲਬ ਸਾਡਾ ਇਹੀ ਕੁਐਸਚਨ ਸੀ, ਬਟ ਉਹਨੇ ਆਨਸਰ ਹੀ ਨਹੀਂ ਕੀਤਾ। ਉਹ ਸਿਰਫ ਇੱਕ ਈਗੋ ਟ੍ਰਿਪ ਤੇ ਸੀਗਾ, ਜਿੱਦਾਂ ਪਤਾ ਨਹੀਂ ਅਸੀਂ ਉਹਨੂੰ ਪਰਸਨਲੀ ਕੀ ਕਹਤਾ ਐਂਡ ਉੱਤੇ ਹੀ ਰਿਹਾ। ਅਸੀਂ ਏਅਰਲਾਈਨ ਨੂੰ ਵੀ ਰਿਕੁਐਸਟ ਕੀਤਾ ਬਾਅਦ ਚ ਕਿ ਸਾਨੂੰ ਇੱਕ ਅਪੋਲੋਜੀ ਚਾਹੀਦੀ ਆ, ਅਸੀਂ ਬਾਹਰ ਦੇ ਸਿਟੀਜ਼ਨਸ ਆ, ਬਾਹਰ ਦੇ ਪੀਆਰ ਆ, ਇਹ ਕਿੱਦਾਂ ਸਾਨੂੰ ਅਸੌਲਟ ਕਰ ਸਕਦਾ, ਇਦਾਂ ਦਫਾ ਹੋ ਬੋਲ ਸਕਦਾ ਆ।